ਬਚਪਨ ਦੇ ਵਿੱਚ ਬੜਾ ਅਸੀਂ ਇਹ ਫਲ ਖਾਧਾ। ਮਾਝੇ ਦੇ ਵਿੱਚ ਇਹਨੂੰ ਗੋਲ਼ਾਂ ਕਹਿ ਦਿੰਦੇ ਨੇ, ਸ਼ਹਿਤੂਤ ਇਹਦਾ ਨਾਂ ਹੈ ਹਿੰਦੀ ਦੇ ਵਿੱਚ, ਇੰਗਲਿਸ਼ ਵਿੱਚ ਮਲਬੇਰੀ ਕਹਿੰਦੇ ਆ। ਪੰਜਾਬ ਵਿੱਚ ਕਿਹੜੇ ਹਿੱਸੇ ਵਿੱਚ ਇਹਨੂੰ ਕੀ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਗਰਮੀਆਂ ਦੀ ਸ਼ੁਰੂਆਤ ਹੁੰਦੀ ਹੈ ਨਾ, ਤਾਂ ਇਹ ਫਲ ਸਾਨੂੰ ਮਿਲਦਾ, ਇਹ ਸਾਨੂੰ ਜ਼ਰੂਰ ਇਹਦਾ ਸੇਵਨ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ A, C ਤੇ K ਹੁੰਦਾ, ਜਿਹੜਾ ਕਿ ਇਮਿਊਨਿਟੀ ਨੂੰ ਬਹੁਤ ਜ਼ਿਆਦਾ ਸਟਰੋਂਗ ਕਰ ਦਿੰਦਾ। ਤੇ ਸਾਨੂੰ ਗਰਮੀਆਂ ਦੇ ਵਿੱਚ ਜਿਹੜੇ ਰੋਗ ਲੱਗਦੇ ਆ ਨਾ, ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਕਈ ਵਾਰੀ ਗਰਮੀਆਂ ਦੇ ਵਿੱਚ ਫੈਲ ਜਾਂਦੀਆਂ, ਉਹਨਾਂ ਤੋਂ ਸਾਡੀ ਇਮਿਊਨਿਟੀ ਸਟਰੋਂਗ ਕਰ ਦਿੰਦਾ, ਸਾਨੂੰ ਬਿਮਾਰੀਆਂ ਘੱਟ ਲੱਗਦੀਆਂ। ਸੋ ਜਿਹਨੂੰ ਜਿਹਨੂੰ ਅਵੇਲੇਬਲ ਆ, ਉਹਨੂੰ ਇਹ ਜ਼ਰੂਰ ਫਲ ਦਾ ਸੇਵਨ ਕਰਨਾ ਚਾਹੀਦਾ। ਵੈਸੇ ਤਾਂ ਇਹ ਜਿਹੜਾ ਰੁੱਖ ਆ, ਬਹੁਤ ਘੱਟ ਬਚਿਆ ਪੰਜਾਬ ਦੇ ਵਿੱਚ, ਕਿਤੇ ਕਿਤੇ ਵੇਖਣ ਨੂੰ ਮਿਲਦਾ। ਆਪਾਂ ਵੱਟਾਂ ਬੰਨਿਆਂ ਤੋਂ ਸਭ ਰੁੱਖ ਰੁੱਖ ਵੱਢ ਦਿੱਤੇ ਆ। ਤੇ ਇਹ ਇੱਕ ਇਹੋ ਜਿਹਾ ਫਲ ਆ ਜਿਹਨੂੰ ਨਾ ਕੋਈ ਖਾਦ ਹੈ, ਨਾ ਕੋਈ ਦਵਾਈ ਹੈ, ਤੇ ਬਹੁਤ ਵਧੀਆ ਫਲ ਆ। ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਿੱਠਾ ਹੈ। ਕਾਲੇ ਰੰਗ ਦਾ ਹੁੰਦਾ, ਲਾਲ ਰੰਗ ਦਾ ਹੁੰਦਾ ਤੇ ਚਿੱਟੇ ਰੰਗ ਦਾ ਹੁੰਦਾ। ਜਿਹੜਾ ਮਿੱਠਾ ਫਲ ਆ, ਇਹਦੀ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਵੈਲਿਊ ਹੈ, ਵਿਟਾਮਿਨ A, C ਤੇ K ਇਹਦੇ ਵਿੱਚ ਹੁੰਦਾ ਆ, ਤੇ ਇਹਦਾ ਜ਼ਰੂਰ ਸੇਵਨ ਕਰਨਾ ਚਾਹੀਦਾ। ਇਹਦਾ ਸ਼ਰਬਤ ਵੀ ਬਣ ਜਾਂਦਾ। ਥੋੜ੍ਹਾ ਜਿਹਾ ਲੈ ਲਓ, 50 ਕੁ ਗ੍ਰਾਮ, ਤੇ ਇਹਨੂੰ ਮਿਕਸੀ 'ਚ ਬਲੈਂਡ ਕਰਕੇ ਵਿੱਚ ਪਾਣੀ ਪਾ ਕੇ, ਠੰਡਾ ਪਾਣੀ ਪਾ ਕੇ, ਥੋੜ੍ਹਾ ਜਿਹਾ ਵਿੱਚ ਹਲਕਾ ਜਿਹਾ ਮਿੱਠਾ ਵੀ ਪਾ ਸਕਦੇ ਹੋ, ਬੱਚਿਆਂ ਨੂੰ ਵੀ ਦੇ ਸਕਦੇ ਹੋ। ਇਹ ਗਰਮ ਨਹੀਂ ਹੁੰਦਾ, ਠੰਡਾ ਹੁੰਦਾ। ਸੋ ਇਹਦੀ ਤਸੀਰ ਠੰਡੀ ਹੁੰਦੀ ਹੈ। ਜਿਨ੍ਹਾਂ ਨੂੰ ਗਰਮੀ ਆ, ਉਹਨਾਂ ਦੇ ਵਾਸਤੇ ਵੀ ਬਹੁਤ ਵਧੀਆ। ਜਿਨ੍ਹਾਂ ਨੂੰ ਪਾਚਨ ਸ਼ਕਤੀ ਦੀ ਪ੍ਰੋਬਲਮ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ, ਪਾਚਨ ਸ਼ਕਤੀ ਨੂੰ ਬਹੁਤ ਜ਼ਿਆਦਾ ਤੇਜ਼ ਕਰਦਾ। ਹੋਰ ਬਹੁਤ ਸਾਰੇ ਬੈਨੀਫਿਟ ਨੇ, ਸ਼ੂਗਰ ਵਾਲੇ ਬੰਦੇ ਵੀ ਖਾ ਸਕਦੇ ਨੇ ਇਹਨੂੰ। ਸੋ ਜਿਨ੍ਹਾਂ ਨੇ ਬਚਪਨ ਦੇ ਵਿੱਚ ਰੱਜ ਰੱਜ ਕੇ ਖਾਧਾ, ਆਪਣੇ ਕੱਪੜੇ ਖਰਾਬ ਕਰਾਏ, ਕਿਉਂਕਿ ਵਾਈਟ ਕੱਪੜਾ ਬੜਾ ਖਰਾਬ ਹੁੰਦਾ ਇਹਦੇ ਤੋਂ, ਰੰਗ ਇਹਦਾ ਜਿਹੜਾ ਬਹੁਤ ਪੱਕਾ ਹੁੰਦਾ। ਸੋ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜਾਬ ਦੇ ਹੋਰ ਹਿੱਸਿਆਂ ਵਿੱਚ ਇਸ ਫਲ ਨੂੰ ਕੀ ਕਹਿੰਦੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜਿਹਨੂੰ ਅਵੇਲੇਬਲ ਆ, ਉਹਦਾ ਜ਼ਰੂਰ ਸੇਵਨ ਕਰੋ, ਸ਼ਹਿਤੂਤ, Mullberry Plant.